ਅੱਜ ਆਪਾਂ ਦੋਸਤੋ ਇੱਕ ਬਹੁਤ ਹੀ ਇਤਿਹਾਸ ਦੀ ਪਿਆਰੀ ਘਟਨਾ ਦੇ ਬਾਰੇ ਗੱਲ ਕਰਨੀ ਹੈ, ਜਦੋਂ ਇੱਕ ਮੁਸਲਮਾਨ ਫਕੀਰ ਗੁਰੂ ਦਰਬਾਰ ਦੇ ਪ੍ਰੇਮ ਦਾ ਖਿੱਚਿਆ ਹੋਇਆ ਅੰਮ੍ਰਿਤਸਰ ਸਾਹਿਬ ਦੀ ਧਰਤੀ ਦੇ ਉੱਤੇ ਆਇਆ। ਸਿੱਖ ਪੰਥ ਦੇ ਇੱਕ ਬੜੇ ਵੱਡੇ ਤੇ ਮਹਾਨ ਰਾਗੀ ਹੋਏ ਨੇ ਭਾਈ ਹੀਰਾ ਸਿੰਘ ਜੀ। ਉਹਨਾਂ ਦਾ ਜੀਵਨ ਬਹੁਤ ਸ਼ਾਨਦਾਰ ਹੈ। ਸਿੰਘ ਸਭਾ ਲਹਿਰ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਸਿੱਖ ਐਜੂਕੇਸ਼ਨਲ ਕਾਨਫਰੰਸ ਦੇ ਵਿੱਚ, ਖਾਲਸਾ ਸਕੂਲ ਖੋਲ੍ਹਣ ਦੇ ਵਿੱਚ ਉਹਨਾਂ ਦੇ ਜੀਵਨ ਦੀਆਂ ਪ੍ਰਾਪਤੀਆਂ ਬਹੁਤ ਨੇ। ਜਿੰਨਾ ਉਹਨਾਂ ਦੇ ਜੀਵਨ ਦੇ ਬਾਰੇ ਗੱਲ ਕਰੀਏ, ਓਨੀ ਥੋੜ੍ਹੀ ਹੈ। ਦਿੱਲੀ ਤੋਂ ਹੁੰਦੇ ਸੀ ਸਰਦਾਰ ਧਰਮ ਸਿੰਘ ਠੇਕੇਦਾਰ। ਇਹ ਵੀ ਬੜੀ ਰੱਬੀ ਰੂਹ ਸਨ ਜੀ। ਇਹਨਾਂ ਦੇ ਜੀਵਨ ਤੇ ਵੀ ਕਿਤੇ ਆਪਾਂ ਗੱਲ ਕਰਾਂਗੇ, ਬੜੀ ਦੇਣ ਹੈ ਇਹਨਾਂ ਦੀ ਪੰਥ ਨੂੰ। ਇਹਨਾਂ ਨੇ ਇੱਕ ਵਾਰੀ ਭਾਈ ਹੀਰਾ ਸਿੰਘ ਹੁਣਾਂ ਨੂੰ ਬੁਲਾਇਆ, ਭਰਤਪੁਰ ਸਮਾਗਮ ਸੀਗਾ ਉੱਥੇ। ਉੱਥੋਂ ਭਾਈ ਹੀਰਾ ਸਿੰਘ ਜੀ ਹੁਣੀ ਗਵਾਲੀਅਰ ਦੀ ਸੰਗਤ ਦੇ ਸੱਦੇ ਉੱਤੇ ਗਵਾਲੀਅਰ ਚਲੇ ਗਏ। ਤੇ ਜਿਸ ਵਕਤ ਭਾਈ ਹੀਰਾ ਸਿੰਘ ਹੁਣੀ ਗਵਾਲੀਅਰ ਪਹੁੰਚੇ, ਉੱਥੇ ਇਹਨਾਂ ਦਾ ਕੀਰਤਨ ਸੁਣਨ ਦੇ ਵਾਸਤੇ ਇੱਕ ਸੂਫੀ ਦਰਵੇਸ਼ ਫਕੀਰ ਆਇਆ। ਉਹਨੇ ਇਹਨਾਂ ਦਾ ਕੀਰਤਨ ਸੁਣਿਆ ਸੰਗਤ ਦੇ ਵਿੱਚ ਬੈਠ ਕੇ, ਬੜਾ ਮੰਤਰ ਮੁਗਧ ਹੋਇਆ ਜੀ ਉਹ। ਉਹਨੇ ਫਿਰ ਭਾਈ ਹੀਰਾ ਸਿੰਘ ਜੀ ਦੇ ਨਾਲ ਬੈਠ ਕੇ ਕੁਝ ਗੁਫ਼ਤਗੂ ਕੀਤੀ, ਰੱਬ ਦੀਆਂ ਬਾਤਾਂ ਹੋਈਆਂ। ਉਹਦੇ ਅੰਦਰ ਗੁਰੂ ਨਾਨਕ ਸਾਹਿਬ ਦੇ ਪ੍ਰਤੀ ਖਿੱਚ ਪੈਦਾ ਹੋ ਗਈ। ਉਮਰ ਤੇ ਵਡੇਰੀ ਹੋ ਚੁੱਕੀ ਸੀ। ਇਹਦਾ ਪਿੱਛਾ ਲਾਹੌਰ ਦਾ ਸੀਗਾ ਤੇ ਇਹਨੇ ਬਹੁਤਾ ਸਮਾਂ ਆਪਣੇ ਜੀਵਨ ਦਾ ਜਿਹੜਾ ਉਹ ਮੱਕੇ ਮਦੀਨੇ ਦੀ ਧਰਤੀ ਦੇ ਉੱਤੇ ਜਿਹੜਾ ਸੀਗਾ ਉਹ ਬਤੀਤ ਕੀਤਾ ਸੀਗਾ। ਤੇ ਇਹਦਾ ਜਿਹੜਾ ਨਾਮ ਸੀਗਾ ਉਹ ਸੀਗਾ ਹਾਜੀ ਮੁਹੰਮਦ ਮਸਕੀਨ। ਇਹ ਗੱਲ 1925 ਦੀ ਹੈ। ਇਹਨੇ ਦੋ ਚੌਰ ਤਿਆਰ ਕੀਤੇ ਸਨ, ਇੱਕ ਉਹਦੇ ਵਿੱਚੋਂ ਇਹਨੇ ਮੱਕੇ ਦੇ ਦਿੱਤਾ ਸੀਗਾ ਜੇ, ਇੱਕ ਇਹਦੇ ਕੋਲ ਮੌਜੂਦ ਸੀਗਾ। ਇਹਨੇ ਆਪਣੇ ਮਨ ਦਾ ਵੇਗ ਜਿਹੜਾ ਸੀਗਾ ਉਹ ਭਾਈ ਹੀਰਾ ਸਿੰਘ ਹੁਣਾਂ ਦੇ ਨਾਲ ਸਾਂਝਾ ਕੀਤਾ ਵੀ ਮੈਂ ਦਰਬਾਰ ਸਾਹਿਬ ਦੇ ਵਾਸਤੇ ਇੱਕ ਚਵਰ ਭੇਟ ਕਰਨਾ ਚਾਹੁੰਦਾ ਹਾਂ। ਇਹ ਭਾਈ ਹੀਰਾ ਸਿੰਘ ਹੁਣਾਂ ਦੇ ਨਾਲ ਹੀ ਜਿਹੜਾ ਸੀਗਾ ਉਹ ਅੰਮ੍ਰਿਤਸਰ ਆਇਆ। ਉਸ ਵਕਤ ਇੱਕ ਫਤਿਹ ਅਖਬਾਰ ਨਿਕਲਦਾ ਸੀ, ਉਹਦੇ ਵਿੱਚ ਬਕਾਇਦਾ ਇਹ ਸਟੋਰੀ ਛਪੀ ਹੋਈ ਹੈ ਜੀ। ਉਹਦੇ ਵਿੱਚ ਉਹ ਫੋਟੋ ਵੀ ਲੱਗੀ ਹੋਈ ਹੈ ਜਿਹੜੀ ਤੁਸੀਂ ਆਮ ਦੇਖਦੇ ਹੋ ਇਹਨਾਂ ਦੀ। 31 ਦਸੰਬਰ 1925 ਈਸਵੀ ਵਾਲੇ ਦਿਨ ਅਕਾਲ ਤਖਤ ਸਾਹਿਬ ਦੇ ਸਨਮੁਖ ਇੱਕ ਬੜਾ ਭਾਰੀ ਵੱਡਾ ਇਕੱਠ ਸਜਿਆ। ਇਹਦੇ ਵਿੱਚ ਭਾਈ ਹਾਜੀ ਮੁਹੰਮਦ ਮਸਕੀਨ ਵੀ ਹਾਜ਼ਰ ਹੋਇਆ। ਇਹਦੇ ਵਿੱਚ ਭਾਈ ਸਾਹਿਬ ਨੇ ਕੀਰਤਨ ਕੀਤਾ। ਕੀਰਤਨ ਦੀ ਸਮਾਪਤੀ ਮਗਰੋਂ ਸੰਗਤਾਂ ਨੂੰ ਸੰਬੋਧਨ ਕਰਦੇ ਉਹਨਾਂ ਨੇ ਆਖਿਆ ਕਹਿੰਦੇ, ਇਹ ਮੁਸਲਮਾਨ ਫਕੀਰ ਜੋ ਮੇਰੇ ਨਾਲ ਬੈਠੇ ਹਨ, ਦੁਨੀਆ ਦਾ ਬੜਾ ਚੱਕਰ ਕੱਟ ਚੁੱਕੇ ਹਨ। ਹੁਣ ਗੁਰੂ ਨਾਨਕ ਦੇਵ ਜੀ ਦੇ ਪ੍ਰੇਮ ਰੰਗ ਵਿੱਚ ਰੱਤੇ ਇਹ ਇੱਥੇ ਪੁੱਜੇ ਹਨ। 5 ਸਾਲ ਤੇ 7 ਮਹੀਨੇ ਲਗਾਤਾਰ ਪ੍ਰੇਮ ਸੇਵਾ ਕਰਕੇ ਇਹਨਾਂ ਨੇ ਚੰਦਨ ਦਾ ਚੌਰ ਤਿਆਰ ਕੀਤਾ ਹੈ, ਜਿਸ ਦੀਆਂ ਵਾਲ ਵਰਗੀਆਂ 1,45,000 ਤਾਰਾਂ ਹਨ। 9 ਮਣ 14 ਸੇਰ ਚੰਦਨ ਵਿੱਚੋਂ ਇਹ ਤਾਰਾਂ ਜਿਹੜੀਆਂ ਸੀਗੀਆਂ, ਉਹ ਤਿਆਰ ਹੋਈਆਂ। ਹਾਜੀ ਮਸਕੀਨ ਜੀ ਇਹ ਚੌਰ ਸ੍ਰੀ ਦਰਬਾਰ ਸਾਹਿਬ ਜੀ ਦੀ ਭੇਟਾ ਕਰਨ ਪੁੱਜੇ ਹਨ। ਫਿਰ ਹਾਜੀ ਜੀ ਦੁਆਰਾ ਤਿਆਰ ਕੀਤੇ ਚੌਰ ਦੇ ਦਰਸ਼ਨ ਦੀਵਾਨ ਦਾ ਹਿੱਸਾ ਬਣੀ ਸਾਰੀ ਸੰਗਤ ਨੂੰ ਕਰਵਾਏ ਗਏ। ਇਸ ਦੀ ਜਿਹੜੀ ਮੁੱਠ ਸੀਗੀ, ਉਹ ਚੰਦਨ ਦੀ, ਤੇ ਇਸ ਨੂੰ ਬਣਾਉਣ ਦੀ ਸਮੱਗਰੀ ਅਤੇ ਬਣਾਉਣ ਵਾਲੇ ਦਾ ਨਾਮ ਉਰਦੂ ਵਿੱਚ ਉਹਦੇ ਉੱਪਰ ਉਕਰਿਆ ਹੋਇਆ ਸੀ। ਬੜਾ ਹੀ ਸ਼ਾਨਦਾਰ ਜੀ, ਜਿੰਨਾ ਕਹੀਏ ਓਨਾ ਥੋੜ੍ਹਾ। ਦਰਬਾਰ ਸਾਹਿਬ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਹਾਜੀ ਮੁਹੰਮਦ ਮਸਕੀਨ ਜੀ ਨੂੰ 101 ਮੋਹਰਾਂ ਅਤੇ 160 ਰੁਪਏ ਕੀਮਤ ਦਾ ਤੁੱਸਾ, ਇੱਕ ਬਨਾਰਸੀ ਰੇਸ਼ਮੀ ਦੁਪੱਟਾ, ਇੱਕ ਖੱਦਰ ਦਾ ਸਰੋਪਾ ਦੇ ਕੇ ਸਨਮਾਨਿਤ ਕੀਤਾ ਗਿਆ। ਇਹ ਸਨਮਾਨ ਚਿੰਨ੍ਹ ਨੂੰ ਉਹਨਾਂ ਆਪਣੇ ਨੇਤਰਾਂ ਦੇ ਨਾਲ, ਆਪਣੇ ਮੱਥੇ ਦੇ ਨਾਲ ਛੁਆਇਆ। ਫਿਰ ਜਦ ਹਾਜੀ ਜੀ ਸੰਗਤ ਦਾ ਧੰਨਵਾਦ ਕੀਤਾ ਤਾਂ ਉਹਨਾਂ ਨੇ ਕਿਹਾ, ਸ੍ਰੀ ਦਰਬਾਰ ਸਾਹਿਬ ਦੇ ਦਰਸ਼ਨ ਕਰਕੇ ਮਨ ਨੂੰ ਸ਼ਾਂਤੀ ਪੁੱਜੀ ਹੈ ਅਤੇ ਆਪਣੇ ਆਪ ਹੀ ਮਨ ਵਿੱਚੋਂ ਇਹ ਆਵਾਜ਼ ਨਿਕਲ ਉੱਠੀ ਹੈ ਕਿ ਜਿਸ ਧਾਰਮਿਕ ਸਥਾਨ ਦੀ ਭਾਲ ਵਿੱਚ ਦੁਨੀਆ ਦਾ ਚੱਕਰ ਕੱਟਿਆ ਹੈ, ਚੰਗੇ ਭਾਗਾਂ ਨੂੰ ਸ੍ਰੀ ਅੰਮ੍ਰਿਤਸਰ ਪਹੁੰਚ ਕੇ ਉਸ ਦੇ ਦਰਸ਼ਨ ਹੋਏ ਹਨ। ਸ੍ਰੀ ਦਰਬਾਰ ਸਾਹਿਬ ਹੀ ਸਹੀ ਮਾਇਨਿਆਂ ਵਿੱਚ ਖੁਦਾ ਦਾ ਘਰ ਹੈ। ਤੁਸੀਂ ਦੇਖੋ, ਇੱਕ ਮੁਸਲਮਾਨ ਫਕੀਰ ਜਿਹਨੇ ਆਪਣਾ ਜੀਵਨ ਬਹੁਤਾ ਮੱਕੇ ਮਦੀਨੇ ਦੀ ਧਰਤੀ ਦੇ ਉੱਤੇ ਬਤੀਤ ਕੀਤਾ ਹੋਵੇ, ਦਰਬਾਰ ਸਾਹਿਬ ਨੂੰ ਕਿਵੇਂ ਦੇਖ ਰਿਹਾ ਹੈ? ਹਰ ਸਿੱਖ ਨੇ ਦਰਬਾਰ ਸਾਹਿਬ ਨੂੰ ਕਿਵੇਂ ਦੇਖਣਾ? ਉਹਨਾਂ ਦੇ ਦੇਖੋ ਕਿੰਨੇ ਭਾਵਪੂਰਤ ਸ਼ਬਦ ਨੇ, ਮੈਂ ਦੁਬਾਰਾ ਫੇਰ ਉਹ ਸ਼ਬਦ ਰਿਪੀਟ ਕਰ ਰਿਹਾ। ਕਹਿਣ ਲੱਗੇ, ਸ੍ਰੀ ਦਰਬਾਰ ਸਾਹਿਬ ਦੇ ਦਰਸ਼ਨ ਕਰਕੇ ਮਨ ਨੂੰ ਸ਼ਾਂਤੀ ਪੁੱਜੀ ਹੈ। ਆਪਣੇ ਆਪ ਹੀ ਮਨ ਵਿੱਚੋਂ ਇਹ ਆਵਾਜ਼ ਨਿਕਲ ਉੱਠੀ ਕਿ ਜਿਸ ਧਾਰਮਿਕ ਸਥਾਨ ਦੀ ਭਾਲ ਵਿੱਚ ਦੁਨੀਆ ਦਾ ਚੱਕਰ ਕੱਟਿਆ ਹੈ, ਚੰਗੇ ਭਾਗਾਂ ਨੂੰ ਸ੍ਰੀ ਅੰਮ੍ਰਿਤਸਰ ਪਹੁੰਚ ਕੇ ਉਸ ਦੇ ਦਰਸ਼ਨ ਹੋਏ ਹਨ। ਸ੍ਰੀ ਦਰਬਾਰ ਸਾਹਿਬ ਹੀ ਸਹੀ ਮਾਇਨਿਆਂ ਵਿੱਚ ਖੁਦਾ ਦਾ ਘਰ ਹੈ। ਵਾਹਿਗੁਰੂ ਜੀ ਕਾ ਖਾਲਸਾ।